ਸਾਡੇ ਰੋਪੜ ਦੀ ਬੇਟੀ, ਰੋਪੜ ਦੀ ਬਹਾਦਰ ਬੱਚੀ ਸਾਨਵੀ ਸੂਦ ਇੱਕ ਵਾਰ ਫਿਰ ਤੋਂ ਇੱਕ ਉੱਚੀ ਚੋਟੀ ਨੂੰ ਸਰ ਕਰਨ ਜਾ ਰਹੀ ਹੈ। ਪਹਾੜਾਂ ਤੇ ਚੜ੍ਹਨ ਦੀ ਹਿੰਮਤ ਰੱਖਦੀ ਹੈ, ਪਹਾੜਾਂ ਨੂੰ ਸਰ ਕਰਨ ਦੀ ਹਿੰਮਤ ਰੱਖਦੀ ਹੈ ਸਾਨਵੀ ਸੂਦ। ਤੇ ਮਾਊਂਟ ਐਵਰੈਸਟ ਬੇਸ ਕੈਂਪ ਤੋਂ ਸ਼ੁਰੂ ਕਰਕੇ ਹੁਣ ਪੰਜਵੀਂ ਚੋਟੀ, ਜੋ ਕਿ ਇਰਾਨ ਦੇ ਵਿੱਚ ਹੈ ਤੇ ਏਸ਼ੀਆ ਦੀ ਸਭ ਤੋਂ ਉੱਚੀ ਚੋਟੀ ਨੂੰ ਸਰ ਕਰਨ ਦੇ ਲਈ ਸਾਨਵੀ ਸੂਦ ਜਾ ਰਹੀ ਹੈ। ਸੋ ਅੱਜ ਸਾਨਵੀ ਸੂਦ ਨੂੰ ਸ਼ੁਭਕਾਮਨਾਵਾਂ ਦੇਣ ਦੇ ਲਈ, ਬੈਸਟ ਵਿਸ਼ੇਸ ਦੇਣ ਦੇ ਲਈ ਅਸੀਂ ਸਾਨਵੀ ਸੂਦ ਦੇ ਘਰੇ ਆਏ ਹਾਂ। ਸਾਡੇ ਸਾਨਵੀ ਸੂਦ ਦੇ ਫਾਦਰ ਸਾਹਿਬ ਦੀਪਕ ਸੂਦ ਜੀ, ਜਿਹੜੇ ਕਿ ਇਹਨਾਂ ਦੀ ਬਹੁਤ ਵੱਡੀ ਹਿੰਮਤ ਹੈ ਕਿ ਇਹ ਇਸ ਛੋਟੀ ਬੱਚੀ ਨੂੰ ਮੋਟੀਵੇਟ ਕਰਦੇ ਨੇ ਇੱਥੋਂ ਤੱਕ ਜਾਣ ਦੇ ਲਈ। ਔਰ ਸਾਡੇ ਕੋਚ ਸਾਹਿਬ ਸਰਦਾਰ ਬਿਕਰਮਜੀਤ ਸਿੰਘ ਘੁੰਮਣ ਜੀ, ਇਹਨਾਂ ਦੀ ਗਾਈਡੈਂਸ, ਇਹਨਾਂ ਦੀ ਮੋਟੀਵੇਸ਼ਨ ਵੀ ਹਮੇਸ਼ਾ ਸਾਨਵੀ ਸੂਦ ਦੇ ਨਾਲ ਹੈ। ਸੋ ਇੰਨਾ ਹੌਸਲਾ ਜਿਹੜਾ ਉਹ ਕਿਸੇ ਕਿਸੇ ਬੱਚੀ 'ਚ ਹੋ ਸਕਦਾ ਕਿ ਇੰਨੀ ਘੱਟ ਉਮਰ ਦੇ ਵਿੱਚ ਐਡੀਆਂ ਉੱਚੀਆਂ ਚੋਟੀਆਂ ਦੇ ਉੱਪਰ, ਜਿੱਥੇ ਬਹੁਤ ਜ਼ਿਆਦਾ ਐਡਵੈਂਚਰ ਕਰਕੇ ਇੰਨੀਆਂ ਉੱਚੀਆਂ ਚੋਟੀਆਂ ਦੇ ਵਿੱਚ ਚੜ੍ਹਨ ਦਾ ਹੌਸਲਾ, ਚੜ੍ਹਨ ਦੀ ਹਿੰਮਤ, ਤਾਕਤ, ਇਹ ਹਰ ਇੱਕ ਦੇ ਵੱਸ ਦਾ ਰੋਗ ਨਹੀਂ ਹੈ। ਇਹ ਜਿਹੜੀ ਬਹਾਦਰੀ ਹੈ ਸਾਨਵੀ ਸੂਦ ਦੇ ਹਿੱਸੇ ਆਈ ਹੈ। ਸਾਨਵੀ ਸੂਦ ਲਗਾਤਾਰ ਰੋਪੜ ਦਾ ਨਾਮ ਰੋਸ਼ਨ ਕਰ ਰਹੀ ਹੈ, ਕਿਉਂਕਿ ਮੇਰੇ ਖਿਆਲ ਵਰਲਡ ਦੀ ਇਹ ਇਕਲੌਤੀ ਐਸੀ ਲੜਕੀ ਹੋਏਗੀ ਜਿਹੜੀ ਇਹ ਇਰਾਨ ਦੀ ਇਸ ਚੋਟੀ ਦੇ ਉੱਪਰ ਚੜ੍ਹਨ ਜਾ ਰਹੀ ਹੈ। ਸੋ ਸਾਨਵੀ, ਹੁਣ ਤੱਕ ਤੁਸੀਂ ਕਿੰਨੀਆਂ ਚੋਟੀਆਂ ਨੂੰ ਹੱਥ ਲਾ ਕੇ ਆਏ ਹੋ?
कौन कौन सी पीक्स आपने कर ली?
Mount Everest Base Camp, Mount Kilimanjaro, Mount Kosciuszko and Mount Elbrus और मैं अब करने जा रही हूँ माउंट दमावांद।
ਵਾਹ ਜੀ ਵਾਹ।
ज्वालामुखी।
ਸੋ ਇਹ ਜਿੱਥੇ ਸਾਨਵੀ ਸੂਦ ਦੀ ਹਿੰਮਤ ਹੈ, ਉੱਥੇ ਸੂਦ ਪਰਿਵਾਰ, ਦੀਪਕ ਸੂਦ ਜੀ, ਇਹਨਾਂ ਵੱਲੋਂ ਵੀ ਜਿਹੜਾ ਸਭ ਤੋਂ ਜ਼ਿਆਦਾ ਜਿਹੜਾ ਇਹਨਾਂ ਦਾ ਯੋਗਦਾਨ ਹੈ ਇਸ ਬੱਚੀ ਨੂੰ ਇੰਨਾ ਬਹਾਦਰ ਬਣਾਉਣ ਦੇ ਵਿੱਚ, ਔਰ ਖਾਸ ਤੌਰ ਤੇ ਸਾਨਵੀ ਦੇ ਜੋ ਮਦਰ ਨੇ, ਉਹਨਾਂ ਦਾ ਮੈਂ ਕਹਿ ਸਕਦਾ ਬਹੁਤ ਵੱਡਾ ਰੋਲ ਹੈ। ਸੋ ਸਾਨੂੰ ਸਭ ਨੂੰ, ਜਿਹੜਾ ਦੇਸ਼ ਦਾ ਭਵਿੱਖ ਹੈ, ਪੰਜਾਬ ਦਾ ਭਵਿੱਖ, ਆਪਣੇ ਬੱਚਿਆਂ ਨੂੰ ਇਸੇ ਤਰੀਕੇ ਦੇ ਨਾਲ ਬਹਾਦਰ ਬਣਾਉਣਾ ਚਾਹੀਦਾ। ਅੱਜ ਸਾਨਵੀ, ਬੈਸਟ ਵਿਸ਼ੇਸ, ਸ਼ੁਭ ਕਾਮਨਾਵਾਂ, ਤੇ ਅਸੀਂ ਉਮੀਦ ਕਰਾਂਗੇ ਕਿ ਤੁਸੀਂ ਆਪਣੇ ਇਸ ਮਿਸ਼ਨ ਨੂੰ ਇਸੇ ਤਰ੍ਹਾਂ ਜਾਰੀ ਰੱਖੋਗੇ ਤੇ ਰੋਪੜ ਸ਼ਹਿਰ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੋਸ਼ਨ ਕਰੋਗੇ।
Thank
ਸੋ ਅੱਜ ਅਸੀਂ